ਨਾ ਜੇ ਦੋਨਾਂ ਭੈਣਾਂ ਦੇ ਵਿੱਚ ਬਰਾਬਰ ਦਾ ਹਿੱਸਾ ਵੰਡਿਆ ਜਾਊਗਾ, ਯਾਨੀ ਕਿ ਮਨਦੀਪ ਨੂੰ ਅੱਧ ਮਿਲੂਗਾ। ਇਹਦਾ ਮਤਲਬ ਮਨਦੀਪ ਤਾਂ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਨਿਕਲੀ, ਜਿਹਨੂੰ ਮੈਂ ਠੋਕਰਾਂ ਹੀ ਮਾਰੀ ਜਾਂਦੀ ਸੀਗੀ। ਕਿਉਂ ਨਾ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਨੂੰ ਓਨਾ ਚਿਰ ਦਾਣਾ ਪਾਇਆ ਜਾਵੇ ਜਿੰਨਾ ਚਿਰ ਸੋਨੇ ਦਾ ਅੰਡਾ ਦੇ ਨਹੀਂ ਦਿੰਦੀ। ਲੈ ਇਹ ਆ ਕੇ ਬੈਠੀ ਆ ਇੱਥੇ ਸਕੂਲੋਂ, ਪਹਿਲਾਂ ਤਾਂ ਇਹਦੇ ਨਾਲ ਪਿਆਰ ਨਾਲ ਗੱਲ ਕਰਾਂ, ਤਾਂ ਹੀ ਇਹਦੀ ਮਾਂ ਨੂੰ ਯਕੀਨ ਹੋਊਗਾ ਵੀ ਮੇਰੀ ਧੀ ਦਾ ਕਰਦੀ ਆ ਤੇ ਹੁਣ ਇਹ ਮੇਰਾ ਵੀ ਕਰੂਗੀ। ਜੰਨਤ, ਆ ਗਿਆ ਪੁੱਤ ਮੇਰਾ ਸਕੂਲੋਂ? ਨਾ ਪੁੱਤ ਕੀ ਗੱਲ, ਮੈਂ ਹੀ ਆਵਾਜ਼ ਮਾਰੀ ਆ, ਤੇਰੀ ਦਾਦੀ ਦਾਦੀ ਕੋਲੇ ਨਹੀਂ ਆਉਣਾ?
ਅੱਜ ਦਾਦੀ ਮੰਮਾ ਮੈਨੂੰ ਕਿਉਂ ਆਵਾਜ਼ਾਂ ਮਾਰੀ ਜਾਂਦੇ ਨੇ? ਮੈਨੂੰ ਲੱਗਦਾ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਣੀ ਆ।
ਪੁੱਤ ਡਰਦੀ ਕਾਤੇ ਆ, ਉਰੇ ਤਾਂ ਆ ਮੇਰੇ ਕੋਲੇ, ਦਾਦੀ ਆ ਮੈਂ ਤੇਰੀ, ਗੱਲ ਤਾਂ ਸੁਣ ਮੇਰੀ। ਉਰੇ ਤਾਂ ਆ ਜੰਨਤ, ਗੱਲ ਤਾਂ ਸੁਣ।
ਅੱਜ ਦਾਦੀ ਮੰਮਾ ਨੂੰ ਕੀ ਹੋ ਗਿਆ? ਇੰਨੇ ਪਿਆਰ ਨਾਲ ਗੱਲ ਕਰਦੇ ਪਏ ਆ।
ਬੈਠ ਜਾ, ਬੈਠ ਮੇਰੇ ਕੋਲੇ, ਦਾਦੀ ਹੋਈ ਆ ਮੈਂ ਤੇਰੀ, ਡਰਦੀ ਕਿਉਂ ਆ? ਨਾ ਸਕੂਲੋਂ ਆਇਆ ਮੇਰਾ ਪੁੱਤ, ਕੀ ਖਾਣਾ ਦੱਸ, ਮੈਂ ਤੈਨੂੰ ਬਣਾ ਦਾਂ।
ਨਹੀਂ ਦਾਦੀ ਮੰਮਾ, ਕੁਛ ਨਹੀਂ ਖਾਣਾ।
ਲੈ ਦੱਸ, ਖਾਣਾ ਕਿਉਂ ਨੀਗਾ? ਭੁੱਖ ਤਾਂ ਲੱਗੀ ਹੀ ਹੋਊਗੀ। ਚੱਲ ਮੈਂ ਫਰੂਟ ਲਿਆ ਕੇ ਦਿੰਨੀ ਆ ਤੈਨੂੰ। ਲੈ ਤੂੰ ਬੈਠ, ਮੈਂ ਨਾ ਤੇਰੇ ਲਈ ਫਰੂਟ ਲੈ ਕੇ ਆਉਣੀ ਆ। ਨਾ ਆਹ ਸੇਬ ਚੱਕ ਕੇ ਖਾਣ ਨੂੰ ਤੈਨੂੰ ਕਿਹਨੇ ਕਿਹਾ ਵਾ? ਰੱਖ ਇਹਨੂੰ ਸੇਬ ਨੂੰ ਉੱਥੇ, ਤੇਰੀ ਮਾਂ ਨਹੀਂ ਲੈ ਕੇ ਆਈ ਹੈਗੀ, ਚੱਕ ਕੇ ਖਾਣ ਲੱਗ ਜਾਨੀ ਆ। ਜੇ ਅੱਗੇ ਤੋਂ ਇਦਾਂ ਕੁਛ ਕੀਤਾ ਨਾ ਤਾਂ ਆਪਣਾ ਧਿਆਨ ਰੱਖੀ।
ਵਾਲ ਛੱਡ ਦੋ, ਦਰਦ।
ਤੂੰ ਨਿਕਲ ਇੱਥੋਂ, ਛੱਡ ਦੋ ਵਾਲ।
ਆ ਪਤਾ ਨਹੀਂ ਕਿਹਦਾ ਫੋਨ ਆਈ ਜਾਂਦਾ ਵਾ, ਕਿੰਨੇ ਫੋਨ ਆ ਗਏ ਸਵੇਰ ਦੇ। ਮੈਨੂੰ ਲੱਗਦਾ ਜੋਤ ਦੇ ਇੰਸਟੀਚਿਊਟ ਤੋਂ ਆ। ਜੋਤ ਫੇਰ ਬੰਦ ਹੋ ਗਿਆ। ਜੋਤ ਕਿੱਥੇ ਸੁਣਦਾ, ਪਹਿਲਾਂ ਇਹਨੂੰ ਪੁੱਛਾਂ। ਸਵੇਰ ਦੇ ਫੋਨ ਆਈ ਜਾਂਦੇ, ਦੇਖਾਂ ਸਹੀ।
ਜੋਤ, ਮੈਂ ਕਿੰਨੀਆਂ ਆਵਾਜ਼ਾਂ ਮਾਰੀ ਜਾਂਦੀ ਤੈਨੂੰ। ਆ ਦੇਖੀ ਭਲਾ ਤੇਰੇ ਇੰਸਟੀਚਿਊਟ ਦਾ ਨੰਬਰ ਆ, ਕਿੰਨੇ ਫੋਨ ਆ ਦੇਖ ਲੈ, ਕਿੰਨੀਆਂ ਬੈਲਾਂ ਆਈਆਂ ਹੋਈਆਂ ਵਾ।
ਮੇਰੇ ਇੰਸਟੀਚਿਊਟ ਦਾ?
ਚੱਕ ਤਾਂ ਭਲਾ ਕੀ ਕਹਿੰਦੇ ਆ, ਕਰ ਫੋਨ।
ਉਹ ਯਾਰ ਮੈਂ ਐਵੇਂ ਹੀ ਨਾ ਚੱਕੀ ਜਾਇਆ ਕਰੋ, ਸਕੀਮਾਂ ਸਕੂਮਾਂ ਜਾਂ ਦੱਸਣ ਨੂੰ ਆਪਣੇ ਫੋਨ ਕਰਦੇ ਨੇ।
ਜੋਤ, ਆਖਰ ਉਹਨਾਂ ਨੂੰ ਕੋਈ ਕੰਮ ਹੋਊਗਾ ਤਾਂ ਹੀ ਫੋਨ ਮੇਰੇ ਫੋਨ ਤੇ ਆਇਆ ਵਾ।
ਮੈਂ ਹੁਣ ਚੱਕਣ ਨਾ ਬਹਿ ਜਿਓ ਤੁਸੀਂ। ਮੰਮਾ ਤੁਸੀਂ ਵੀ ਰਹਿਣ ਦਿਓ, ਤੁਸੀਂ ਵੀ ਨਾ ਚੱਕੋ ਫੋਨ।
ਜੋਤ, ਮੈਂ ਨਹੀਂ ਚੱਕਦੀ, ਤੇਰੇ ਪਾਪਾ ਨੂੰ ਫੋਨ ਕਰ ਲਿਆ ਉਹਨਾਂ ਨੇ, ਫੇਰ ਕੁਝ ਕਹਿਣਾ ਹੋਊਗਾ ਤਾਂ ਹੀ ਕਰਦੇ ਪਏ ਅਗਲੇ। ਜੇ ਪਾਪਾ ਨੂੰ ਕਰ ਲਿਆ ਫੇਰ?
ਨੀ ਚੱਕ ਲਾ, ਕਿਉਂ ਬਾਰ-ਬਾਰ ਵੱਜੀ ਜਾਂਦਾ ਵਾ?
ਹੁਣ ਤਾਂ ਕੱਟਿਆ ਵੀ ਗਿਆ ਵਾ ਕਿੰਨੀ ਵਾਰੀ ਮੰਮੀ।
ਕੋਈ ਨਹੀਂ, ਬੈਕ ਕਾਲ ਕਰ ਲਓ।
ਕਰਕੇ ਦੇਖਦੀ ਆ ਮੈਂ back call। Hello,
Hello, good evening ma'am. ਤੁਸੀਂ ਭਵਜੋਤ ਦੇ ਮੰਮਾ ਬੋਲ ਰਹੇ ਹੋ?
ਹਾਂਜੀ, ਮੈਂ ਭਵਜੋਤ ਦੀ ਮੰਮਾ ਹੀ ਬੋਲ ਰਹੀ ਹਾਂ।
ਮੈਂ ਲਰਨੈਕਸ ਤੋਂ ਗੱਲ ਕਰ ਰਹੀ ਹਾਂ। ਹਾਂਜੀ, ਤੁਸੀਂ ਐਕਚੁਅਲੀ ਕਹਿਣਾ ਸੀ ਤੁਹਾਨੂੰ ਮੈਂ ਕਿ ਤੁਸੀਂ ਇੱਕ ਵਾਰ ਨਾ ਇੰਸਟੀਟਿਊਟ ਜ਼ਰੂਰ ਮਿਲ ਕੇ ਜਾਣਾ
ਅੱਜ ਜ਼ਰੂਰੀ ਹੈ?
ਔਰ ਬੇਟੇ ਨੂੰ ਨਾਲ ਲੈ ਕੇ ਆਉਣਾ, ਅਰਜੈਂਟ ਹੈ।
ਕਿਉਂ, ਕੀ ਹੋਇਆ? ਨਹੀਂ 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 ਮੈਮ, ਮੈਂ ਆ ਜਾਊਂਗੀ, ਕੋਈ ਨਹੀਂ, ਮੈਂ ਆ ਜਾਂਦੀ। ਨਹੀਂ, ਮੈਂ ਲੈ ਕੇ ਆਉਂਗੀ, ਜੋਤ ਨੂੰ ਲੈ ਕੇ ਆਉਂਗੀ ਮੈਂ ਨਾਲ। Okay ma'am.
Okay.
ਕੀ ਕੀਤਾ ਜੋਤ? ਉਹਨਾਂ ਦਾ ਫੋਨ ਆਇਆ, ਉਹਨਾਂ ਨੇ ਐਮਰਜੈਂਸੀ ਬੁਲਾਇਆ ਮੈਨੂੰ।
ਮੰਮਾ ਮੈਂ ਤੁਹਾਨੂੰ ਕਹੀ ਜਾਂਦਾ ਉਹਨਾਂ ਨੇ ਸਕੀਮਾਂ ਦੱਸਣੀਆਂ ਨੇ ਤਾਂ ਬੁਲਾ ਰਿਹਾ, ਤੁਸੀਂ ਕਿਸੇ ਦੀ ਮੰਨ ਕੇ ਰਾਜੀ ਹੋ?
ਜੋਤ, ਮੈਂ ਨਹੀਂ ਜਾਂਦੀ, ਪਾਪਾ ਚੱਲ ਜਾਣਗੇ ਫਿਰ, ਪਾਪਾ ਨੂੰ ਉਹਨਾਂ ਨੇ ਫੋਨ ਲਾ ਲੈਣਾ।
ਨਾ ਕੋਈ ਨਹੀਂ, ਗੋਲਡੀ ਨੂੰ ਜਾ ਲੈਣ ਦੇ, ਗੋਲਡੀ ਨਾਲ ਚੱਲਿਆ ਜਾਈਂ ਤੂੰ।
ਨਹੀਂ
ਕੋਈ ਗੱਲ ਹੋਊਗੀ ਤਾਂ ਹੀ ਬੁਲਾਉਂਦੇ ਅਗਲੇ।
ਚੱਲ ਕੋਈ ਨਹੀਂ, ਪਾਪਾ ਚੱਲ ਜਾਣਗੇ ਫਿਰ, ਜਾ।
ਨਹੀਂ ਪਾਪਾ ਨਹੀਂ, ਚਲੋ ਕੋਈ ਨਹੀਂ, ਤੁਸੀਂ ਹੋ ਜਾਓ ਫਿਰ ਤਿਆਰ, ਆਪਾਂ ਚੱਲ ਪੈਂਦੇ ਹਾਂ।
ਪਤਾ ਨਹੀਂ ਕੀ ਲੜ ਲਾਏ ਹੋਣੇ ਇਹਨੇ। ਹੋ ਜਾ ਤਿਆਰ। ਪਹੁੰਚ ਗਏ?
ਹੂੰ
ਕਿੱਥੇ ਹੈ?
ਔਰ ਆ ਪੰਜਵੇਂ ਫਲੋਰ ਤੇ ਲਰਨੈਕਸ।
ਅੱਛਾ ਜੋਤ, ਹਾਲੇ ਵੀ ਦੱਸ ਦੇ, ਜੇ ਕੁਛ ਕੀਤਾ ਤਾਂ ਮੈਨੂੰ ਦੱਸ ਦੇ।
ਮੈਂ ਅਜੇ ਵੀ ਕਹੀ ਜਾਂਦਾ ਉਹਨਾਂ ਨੇ ਕੋਈ ਸਕੀਮਾਂ ਹੀ ਦੱਸਣੀਆਂ, ਦੇਖ ਲਿਓ ਉੱਪਰ ਜਾ ਕੇ।
ਮੈਡਮ ਮੂਡਮ ਦੇ ਅੱਗੇ ਤਾਂ ਨਹੀਂ ਬੋਲ ਕੇ ਆਇਆ?
ਨਹੀਂ
ਅਗਲੀ ਨੇ ਐਵੇਂ ਥੋੜੀ ਫੋਨ ਕੀਤਾ ਵਾ ਮੈਨੂੰ। ਮੈਨੂੰ ਤਾਂ ਜਾਣ ਲੱਗੇ ਮੈਂ ਹਾਲੇ ਕੀ ਪੁੱਛਾਂ ਉਹਨਾਂ ਨੂੰ ਮੈਂ, ਕਿੱਥੋਂ ਖੋਲਣਾ ਵਾ। ਵੀ ਦੱਸ ਦੇ ਜੇ ਕੁਛ ਕੀਤਾ ਤਾਂ।
ਮੰਮਾ ਚੱਲੋ ਤਾਂ ਸਹੀ।
ਮੈਂ ਤਾਂ ਜਾਊਂਗੀ ਹਰ ਜਗ੍ਹਾ ਤੇ। ਚਲ ਅੱਗੇ ਹੋ। ਦੇਖਦੇ ਹਾਂ ਅਸੀਂ। ਆ ਜਾਓ। ਹਾਂਜੀ ਮੈਮ, Bhavjot ਦੇ ਮੰਮਾ ਤੁਸੀਂ
Good evening ma'am. Okay ma'am, ਤੁਸੀਂ, ਹਾਂਜੀ, ਮੈਂ ਤੁਹਾਨੂੰ ਕਾਲ ਕਰਿਆ ਸੀ। ਐਕਚੁਅਲੀ ਅਦਿਤੀ ਮੈਮ ਨੇ ਤੁਹਾਡੇ ਨਾਲ ਗੱਲ ਕਰਨੀ ਸੀ। ਪਲੀਜ਼ ਤੁਸੀਂ ਕੈਬਿਨ 'ਚ ਚੱਲ ਜਾਓ।
ਇਹ ਨਾਲ ਜਾਣਾ?
ਹਾਂਜੀ, ਇਸ ਕੈਬਿਨ 'ਚ। ਠੀਕ ਹੈ।
ਓਕੇ। ਹਾਂਜੀ ਮੈਮ,
ਆਓ ਮੈਮ, ਬੈਠੋ ਪਲੀਜ਼।
ਬੁਲਾਇਆ ਸੀ ਤੁਸੀਂ?
ਹਾਂਜੀ ਹਾਂਜੀ, ਬੈਠੋ ਪਲੀਜ਼।
ਫੋਨ ਆਇਆ ਸੀ ਤੁਹਾਡਾ।
ਹਾਂਜੀ, ਮੈਂਨੇ ਹੀ ਕਾਲ ਕਰਾ ਥਾ। ਤੁਸੀਂ ਇਹਨੂੰ ਪੁੱਛਿਆ ਨਹੀਂ ਕਿ ਕਾਲ ਕਿਉਂ ਆਇਆ ਸੀ ਇੰਸਟੀਚਿਊਟ ਤੋਂ?
ਮੈਮ, ਮੈਂ ਤਾਂ ਇਹਨੂੰ ਪੁੱਛਿਆ ਸੀ।
Yes, Bhavjot, did you tell your mother why did I call her? Why not?
ਜੋਤ, ਮੈਮ ਕੁਝ ਪੁੱਛ ਰਹੇ ਆ, ਬੋਲਦਾ ਕਿਉਂ ਨਹੀਂ? ਤੁਸੀਂ ਦੱਸੋ ਮੈਮ, ਕਿਉਂ ਬੁਲਾਇਆ ਸੀ?
ਜੀ, ਤੁਹਾਨੂੰ ਪਤਾ ਹੈ ਚਾਰ ਪੰਜ ਦਿਨ ਤੋਂ ਕਿੱਥੇ ਹੈ ਪਿਛਲੇ?
ਮੈਮ, ਇਹ ਤਾਂ ਰੈਗੂਲਰ ਆ ਰਿਹਾ ਤੁਹਾਡੇ ਕੋਲ।
ਨਹੀਂ ਮੈਮ, ਇਹ ਚਾਰ ਪੰਜ ਦਿਨ ਤੋਂ ਬਿਲਕੁਲ ਇੰਸਟੀਚਿਊਟ ਨਹੀਂ ਆ ਰਿਹਾ। ਤੁਹਾਨੂੰ ਇਨਫੋਰਮ ਕਰਨਾ ਸਾਡਾ ਫਰਜ਼ ਹੈ, because ਅਸੀਂ ਵੀ ਤੁਹਾਡੀਆਂ ਫੀਲਿੰਗਸ ਸਮਝਦੇ ਹਾਂ। ਤੁਸੀਂ ਸਾਨੂੰ ਪੇ ਕਰ ਰਹੇ ਹੋ ਤੇ ਬੱਚਾ ਹੀ ਇੰਸਟੀਚਿਊਟ ਨਹੀਂ ਆ ਰਿਹਾ, ਮੁੜ ਕੇ ਇਹਨਾਂ ਦਾ ਰਿਜ਼ਲਟ ਖਰਾਬ ਆਊਗਾ।
ਜੋਤ, ਮੈਮ ਕੀ ਕਹਿ ਰਹੇ ਆ? ਤੂੰ ਤਿੰਨ ਚਾਰ ਦਿਨ ਤੋਂ ਆ ਨਹੀਂ ਰਿਹਾ, ਘਰੋਂ ਤਾਂ ਤੂੰ ਰੋਜ਼ ਆਉਣਾ ਵਾ। ਹੈਂ, ਬੋਲਦਾ ਕਿਉਂ ਨਹੀਂ? ਕੀ ਗੱਲ, ਕਿੱਥੇ ਸੀਗਾ ਤਿੰਨ ਚਾਰ ਦਿਨ ਤੋਂ?
Yes, Bhavjot, tell your mother where were you from the last four five days? Why were you not coming? Tell her. ਹਾਂਜੀ ਮੈਮ, ਦੇਖੋ, ਸਾਡੇ ਇੰਸਟੀਚਿਊਟ ਦਾ ਰਿਜ਼ਲਟ ਹੰਡਰਡ ਪਰਸੈਂਟ ਆਉਂਦਾ ਹੈ। ਜੇ ਬੱਚਾ ਹੀ ਇੰਸਟੀਚਿਊਟ ਨਹੀਂ ਆਏਗਾ ਤਾਂ ਅਸੀਂ ਇਹਨਾਂ ਦਾ ਰਿਜ਼ਲਟ ਕਿੱਥੋਂ ਲੈ ਕੇ ਆਵਾਂਗੇ? ਸਾਡਾ ਪੂਰਾ ਫਰਜ਼ ਹੈ ਤੁਹਾਨੂੰ ਦੱਸਣਾ ਤੇ ਮੈਂ ਤੁਹਾਨੂੰ ਦੱਸ ਕੇ ਆਪਣੀ ਰਿਸਪੌਂਸਿਬਿਲਿਟੀ ਪੂਰੀ ਕਰਨੀ ਸੀ।
ਨਹੀਂ ਮੈਮ, ਤੁਸੀਂ ਬਹੁਤ ਵਧੀਆ ਕੀਤਾ ਕਿ ਜਿਹੜਾ ਮੈਨੂੰ ਕਾਲ ਕਰ ਦਿੱਤੀ ਹੈ। ਕੋਈ ਨਹੀਂ, ਮੈਂ ਇਹਨੂੰ ਦੇਖਦੀ ਹਾਂ, ਪੁੱਛਦੀ ਹਾਂ ਘਰ ਜਾ ਕੇ ਵੀ ਕੀ ਗੱਲ, ਕਿਉਂ ਨਹੀਂ ਆਇਆ।
ਮਾਂ, ਮੈਂ ਤੁਹਾਨੂੰ ਕਿਹਾ ਤਾਂ ਸੀਗਾ ਵੀ ਜਿੱਥੇ ਮੇਰੇ ਦੋਸਤ ਨਹੀਂ ਹੈਗੇ, ਮੈਂ ਨਹੀਂ ਉੱਥੇ ਜਾਣਾ।
ਜੋ ਚੁੱਪ ਕਰ ਜਾ, ਜੇ ਪਾਪਾ ਨੂੰ ਪਤਾ ਲੱਗ ਗਿਆ ਨਾ ਕਿ ਤੂੰ ਤਿੰਨ ਚਾਰ ਦਿਨ ਤੋਂ ਜਾ ਨਹੀਂ ਰਿਹਾ, ਤੇ ਉਹਨਾਂ ਨੇ ਵੇਖੀ ਤੇਰਾ ਕੀ ਹਾਲ ਕਰਨਾ ਵਾ। ਇਹ ਤਾਂ ਸ਼ੁਕਰ ਆ ਮੈਮ ਨੇ ਮੈਨੂੰ ਫੋਨ ਕੀਤਾ, ਜੇ ਪਾਪਾ ਨੂੰ ਕਰ ਦਿੰਦੇ ਫੇਰ?
ਫੇਰ ਕੀ, ਉਹਨਾਂ ਨੂੰ ਵੀ ਕਹਿ ਦੇਣਾ ਸੀ ਮੈਂ ਨਹੀਂ ਜਾਣਾ।
ਚੁੱਪ ਕਰ ਜਾ, ਚੁੱਪ ਘਰ ਜਾ ਕੇ ਗੱਲ ਕਰਦੀ ਹਾਂ ਤੇਰੇ ਨਾਲ ਮੈਂ। ਮੈਮ, ਕੋਈ ਗੱਲ ਨਹੀਂ, ਮੈਂ ਇਹਨੂੰ ਜਾ ਕੇ ਪੁੱਛਦੀ ਹਾਂ ਘਰ, ਇਹ ਕੱਲ੍ਹ ਤੋਂ ਆਏਗਾ ਜ਼ਰੂਰ।
Bhavjot, first of all, students come here to study, not to have fun with their friends. Ma'am, Learnex Institute Ludhiana the best institute ਹੈ। ਜੇ ਇੱਥੇ ਨਹੀਂ ਪੜ੍ਹ ਕੇ ਆਇਲਸ ਦਾ ਰਿਜ਼ਲਟ ਲਿਆ ਸਕਦਾ ਤਾਂ I am very sorry to say, ਕਿਤੇ ਪੜ੍ਹ ਕੇ ਰਿਜ਼ਲਟ ਨਹੀਂ ਲੈ ਕੇ ਆ ਸਕਦਾ। ਐਂਡ ਇਹ ਤਾਂ thank God ਤੁਸੀਂ ਮੇਰਾ ਫੋਨ ਚੱਕ ਲਿਆ। ਮੈਂ ਤਾਂ ਚਾਰ ਪੰਜ ਦਿਨਾਂ ਤੋਂ ਇਹਨੂੰ ਰੋਜ਼ ਕਾਲ ਕਰ ਰਹੀ ਹਾਂ ਤੇ ਇਹ ਮੇਰਾ ਰੋਜ਼ ਫੋਨ ਕੱਟ ਦਿੰਦਾ ਹੈ।
ਮੈਮ, ਮੈਂ ਇਹਨੂੰ ਪੁੱਛ ਰਹੀ ਸੀ ਜਦੋਂ ਤੁਹਾਡੀ ਕਾਲ ਆਈ ਵੀ ਕੀ ਗੱਲ, ਉਹਨਾਂ ਨੇ ਕੀ ਕਹਿਣਾ ਮੈਨੂੰ, ਉਦੋਂ ਵੀ ਇਹਨੇ ਮੈਨੂੰ ਨਹੀਂ ਦੱਸਿਆ। ਇਸੇ ਕਰਕੇ ਮੈਂ ਇਹਨੂੰ ਉਸੇ ਵੇਲੇ ਲੈ ਕੇ ਆਈ ਹਾਂ।
Yes, Bhavjot, start your classes regularly from tomorrow onwards. Is that clear?
Yes.
Okay, good.
ਹਮ, ਤੇ ਠੀਕ ਹੈ ਫਿਰ ਹੁਣ। ਓਕੇ ਮੈਮ, ਇਹ ਕੱਲ੍ਹ ਤੋਂ ਜ਼ਰੂਰ ਆਏਗਾ, ਠੀਕ ਹੈ?
Okay, ma'am.
ਅੱਗੇ ਤੋਂ ਵੀ ਕੋਈ ਗੱਲ ਮਤਲਬ ਮੈਨੂੰ ਕਾਲ ਕਰਿਓ ਤੁਸੀਂ, ਠੀਕ ਹੈ?
Okay, ma'am. ਠੀਕ ਹੈ ਮੈਮ, ਠੀਕ ਹੈ, thank you.
ਓਕੇ ਮੈਮ। Okay ਜੀ।
ਠੀਕ ਹੈ।
ਕਿੰਨੀਆਂ ਕੁ ਜਗ੍ਹਾ ਤੇ ਤੂੰ ਮੇਰੀ ਬੇਇੱਜ਼ਤੀ ਕਰਾਏਂਗਾ? ਅੱਜ ਤਾਂ ਮੈਨੂੰ ਵੀ ਸ਼ਰਮ ਆਉਣ ਲੱਗ ਗਈ। ਤੇਰਾ ਪਿਓ ਪਤਾ ਕਿੰਨੇ ਔਖੇ ਪੈਸੇ ਕਮਾਉਂਦਾ। ਚਾਰ ਦਿਨ ਕਿੱਥੇ ਸੀਗਾ? ਉਹ ਕਹਿੰਦੇ ਨਹੀਂ ਆਇਆ ਇੱਥੇ।
ਮੈਂ ਤੁਹਾਨੂੰ ਕਿਹਾ ਸੀ ਨਾ, ਮੈਂ ਨਹੀਂ ਜਾਣਾ ਸੀਗਾ ਇੰਸਟੀਚਿਊਟ 'ਚ।
ਉਹ ਕਹੀ ਜਾਂਦੇ ਇੰਨਾ ਵਧੀਆ ਇੰਸਟੀਚਿਊਟ ਆ, ਤੈਨੂੰ ਇਹ ਨਹੀਂ ਪਤਾ ਲੱਗਦਾ? ਸ਼ਰਮ ਹੀ ਲਾਈ ਹੋਈ ਆ ਤੂੰ। ਕਿੰਨੇ ਕੁ ਤੇਰੇ ਪਰਦੇ ਪਾਵਾਂ ਮੈਂ? ਜੇ ਹੁਣ ਤੇਰੇ ਪਿਓ ਨੂੰ ਪਤਾ ਲੱਗ ਗਿਆ ਨਾ, ਉਹਨੇ ਮੇਰਾ ਵੀ ਕੱਖ ਨਹੀਂ ਛੱਡਣਾ। ਚੱਲ ਹੁਣ ਘਰ, ਤੈਨੂੰ ਤਾਂ ਘਰ ਜਾ ਕੇ ਪੁੱਛਦੀ ਆ। ਸ਼ੁਕਰ ਕਰ ਮੈਨੂੰ ਫੋਨ ਆਇਆ। ਚੱਲ ਦੱਸਾਂ ਤੈਨੂੰ ਮੈਂ।
ਨਾ ਹੋ ਆਈ ਸੀਗੀ ਤੂੰ ਜੋਤ ਨਾਲ ਇੰਸਟੀਚਿਊਟ?
ਆਹੋ ਆਈ ਸੀ ਮੰਮੀ।
ਕੀ ਕਹਿੰਦੇ ਉਹ?
ਮੰਮੀ ਕੁਛ ਨਹੀਂ ਕਹਿੰਦੇ, ਕੀ ਕਹਿਣਾ ਵਾ, ਤੁਸੀਂ ਕਰ ਲਓ ਕੀ ਕੰਮ ਕਰਨਾ।
ਜ਼ੁਬਾਨ ਤਾਂ ਇਹਦੀ ਨਾ ਬਥੇਰੀ ਚੱਲਦੀ ਆ।
ਇਹ ਤਾਂ ਪਿੱਛੋਂ ਨਹੀਂ ਭਾਂਡੇ ਹੀ ਮਾਂਜ ਲਵੇ ਪਹਿਲਾਂ, ਢੇਰ ਲੱਗਾ ਪਿਆ ਭਾਂਡਿਆਂ ਦਾ। ਮੰਮੀ ਆਪੇ ਤਾਂ ਤੁਸੀਂ ਆ ਲੈਣ ਵਾਸਤੇ ਮੈਨੂੰ ਮਨਾ ਕੀਤਾ ਸੀ ਜਦੋਂ ਕੱਲ ਮੈਂ ਲੈਣ ਡਈ ਸੀ ਬਾਜ਼ਾਰੋਂ, ਹੁਣ ਤੁਸੀਂ ਆਪਣੇ ਵਾਸਤੇ ਕੱਟੀ ਜਾਂਦੇ ਹੋ।
ਮੈਂ ਇਹ ਆਪਣੇ ਵਾਸਤੇ ਨਹੀਂ ਕੱਟ ਰਹੀ, ਜੰਨਤ ਨੂੰ ਕੱਟ ਕੇ ਦੇ ਰਹੀ ਹਾਂ ਫਰੂਟ।
ਮੰਮੀ ਜੰਨਤ ਵਾਸਤੇ?
ਜੰਨਤ
ਦੁਬਾਰਾ ਗਏ ਜਰਾ, ਕਿਹਦੇ ਵਾਸਤੇ?
ਜੰਨਤ ਵਾਸਤੇ ਕੱਟ ਕੇ ਦੇ ਰਹੀ ਹਾਂ ਉਹਨੂੰ ਫਰੂਟ।
ਮੰਮੀ ਇਹ ਮੇਰੇ ਕੰਨਾਂ ਨੇ ਕੀ ਸੁਣ ਲਿਆ? ਦੁਬਾਰਾ ਵਿਸ਼ਵਾਸ
ਨਹੀਂ, ਜੋ ਮੈਂ ਬੋਲਿਆ ਨਾ ਉਹੀ ਤੇਰੇ ਕੰਨਾਂ ਨੇ ਸੁਣਿਆ। ਮੈਂ ਇਹ ਫਰੂਟ ਜੰਨਤ ਦੇ ਲਈ ਕੱਟਣ ਲੱਗੀ ਹਾਂ।
ਜੰਨਤ ਵਾਸਤੇ?
ਆਹੋ, ਮੈਂ ਤਾਂ ਨਾ ਬਬਲੀ ਸੋਚ ਲਿਆ ਹੁਣ, ਮੈਂ ਨਹੀਂ ਹੁਣ ਕਿਸੇ ਦੇ ਨਾਲ ਵੀ ਕੁਝ ਵੀ ਮਾੜਾ ਕਰਨਾ। ਬਹੁਤ ਕਰ ਲਿਆ ਹੁਣ ਮੈਂ, ਹੁਣ ਤਾਂ ਮੈਂ ਆਰਾਮ ਨਾਲ ਹੀ ਰਹੂੰਗੀ। ਆਖਿਰ ਕੀ ਵਿਗਾੜਿਆ ਉਹਨਾਂ ਨੇ ਮੇਰਾ?
ਮੰਮੀ ਮੈਨੂੰ ਲੱਗਦਾ ਤੁਹਾਡੀ ਤਬੀਅਤ ਖਰਾਬ ਆ, ਤੁਸੀਂ ਦਵਾਈ ਦੂਈ ਲੈ ਲਓ, ਜਾਓ ਬੈਠੋ ਉੱਥੇ, ਮੈਂ ਦਿੰਨੇ ਆ ਦਵਾਈ।
ਨਹੀਂ, ਕੁਛ ਨਹੀਂ ਹੋਇਆ ਹੈਗਾ ਮੈਨੂੰ, ਮੈਂ ਨਾ ਬਿਲਕੁਲ ਠੀਕ ਵਾਂ। ਕੁੜੀ ਵਿਚਾਰੀ ਸਕੂਲੋਂ ਭੁੱਖਣ ਭਾਣੀ ਆਈ ਹੈ, ਉਹਨੂੰ ਰੋਹਾ ਦੇਣਾ ਨਹੀਂ ਫਰੂਟ? ਫੜਾ ਇੱਧਰ, ਉਹਨੂੰ ਖਾਣ ਨੂੰ ਦਵਾਂ ਮੈਂ ਕੁਛ। ਨਾਲੇ ਸਕੂਲ ਵਾਲਿਆਂ ਦਾ ਨਾ ਨੰਬਰ ਦੇ ਦੀ ਮੈਨੂੰ। ਵਿਚਾਰੀ ਵੈਨ ਹਟਾ ਕੇ ਰੱਖਤੀ ਅਗਲੀ ਦੀ, ਧੁੱਪ ਦੇ ਵਿੱਚ ਮਰਦੀ ਆਉਂਦੀ ਆ, ਵੈਨ ਲਾਉਣੀ ਆ ਵਾਪਸ ਉਹਦੀ।
ਨਾ ਮੈਂ ਹਟਾਈ ਆ ਵੈਨ, ਆਪੇ ਹਟਾਈ ਸੀ। ਆ ਸਾਰਾ ਭਾਂਡਾ ਮੇਰੇ ਸਿਰ ਤੇ ਭੰਨਤਾ। ਨਾਲੇ ਆ ਮਾਤਾ ਨੂੰ ਕੀ ਹੋ ਗਿਆ? ਇੰਨੀ ਛੇਤੀ ਤਾਂ ਗਿਰਗਟ ਨਹੀਂ ਰੰਗ ਬਦਲਦਾ ਜਿੰਨੀ ਜਲਦੀ ਇਹ ਬਦਲ ਗਈ।
ਲੈ ਮੇਰਾ ਜੰਨਤ ਪੁੱਤ, ਫਰੂਟ ਖਾ, ਖਾ ਲੈ।
ਨਾ ਮਾਤਾ ਨੂੰ ਕੀ ਹੋ ਗਿਆ? ਇਹਨੇ ਕਿਵੇਂ ਗਿਰਗਟ ਵਾਂਗੂ ਰੰਗ ਵਟਾ ਲਿਆ? ਜ਼ਰੂਰ ਦਾਲ 'ਚ ਕੁਛ ਕਾਲਾ ਲੱਗਦਾ। ਮਾਤਾ ਵਰਗੀ ਸਿੱਧੀ ਹੋ ਜਵੇ, ਇਹ ਤਾਂ ਕਦੀ ਹੋ ਨਹੀਂ ਸਕਦਾ। ਨਾ ਮਨਦੀਪ ਦੇ ਪੇਕਿਆਂ ਤੋਂ ਆਉਣ ਤੋਂ ਬਾਅਦ ਮੰਮੀ ਨੇ ਇੱਕੋ ਦਮ ਹੀ ਰੰਗ ਬਦਲ ਲਿਆ। ਕੋਈ ਨਾ ਕੋਈ ਗੱਲ ਤਾਂ ਹੈਗੀ ਜ਼ਰੂਰ ਮਨਦੀਪ ਦੇ ਪੇਕਿਆਂ ਦੀ, ਜਿਹਦੇ ਕਰਕੇ ਮੰਮੀ ਨੇ ਰੰਗ ਬਦਲ ਲਿਆ।
ਖਾ ਮੇਰਾ ਪੁੱਤ, ਹੋਰ ਲੈ। ਆ ਲੈ, ਸਾਰੇ ਖਾਣੇ ਆ ਤੂੰ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਹੈ ਜੀ? ਠੀਕ ਹੋ?
ਆ ਗਿਆ ਗੋਲਡੀ ਤੂੰ?
ਹਾਂਜੀ ਹਾਂਜੀ।
ਨਾਲੇ ਨਾ ਆ ਬਬਲੀ ਨੂੰ ਨਾ ਮਾੜਾ ਮੋਟਾ ਸਮਝਾ ਲਾ।
ਨਾ ਹੁਣ ਕੀ ਕਰਤਾ ਬਬਲੀ ਨੇ?
ਅੱਜ ਗਈ ਸੀਗੀ ਜੋਤ ਦੇ ਨਾਲ ਇੰਸਟੀਚਿਊਟ ਆਪਣੇ, ਦੱਸਿਆ ਇਹਨੇ ਤੈਨੂੰ?
ਨਹੀਂ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ।
ਨਾ ਦੱਸਿਆ ਤਾਂ ਇਹਨੇ ਮੈਨੂੰ ਵੀ ਕੁਛ ਨਹੀਂ। ਮੈਂ ਮਾੜਾ ਜਿਹਾ ਪੁੱਛ ਕੀ ਲਿਆ ਵੀ ਇੰਸਟੀਚਿਊਟ ਵਾਲੇ ਕੀ ਕਹਿੰਦੇ, ਤਾੜ ਤਾੜ ਬੋਲਦੀ ਆ, ਮੇਰੇ ਤਾਂ ਮਗਰ ਹੀ ਪੈ ਗਈ। ਮੈਨੂੰ ਕਹਿੰਦੀ ਤੁਸੀਂ ਕੀ ਲੈਣਾ, ਇੰਨੇ ਸਵਾਲ ਪੁੱਛਦੇ ਹੋ ਮੇਰੇ ਤੋਂ।
ਮੈਂ ਪੁੱਛਦਾ ਬਬਲੀ ਨੂੰ, ਹੈ ਕਿੱਥੇ ਆ ਇਹ?
ਅੰਦਰ ਹੀ ਹੋਣੀ ਆ।
ਬਬਲੀ, ਆ ਗੱਲ ਸੁਣ ਮੇਰੀ ਇੱਕ ਮਿੰਟ।
ਆ ਦੇਖ ਲੈ, ਤੇਰੀ ਦਾਦੀ ਨੇ ਆਉਂਦਿਆਂ ਕੰਨ ਭਰਤੇ ਤੇਰੇ ਪਿਓ ਦੇ। ਹੁਣ ਕੀ ਜਵਾਬ ਦੇਵਾਂ ਤੇਰੇ ਪਿਓ ਨੂੰ, ਮੈਨੂੰ ਦੱਸ।
ਮਾਂ, ਅੱਜ ਸੰਭਾਲ ਲਓ ਬਸ, ਅੱਗੇ ਤੋਂ ਕਦੀ ਮੌਕਾ ਨਹੀਂ ਦਿੰਦਾ ਸ਼ਿਕਾਇਤ ਦਾ।
ਪਹਿਲਾਂ ਤਾਂ ਤੇਰੇ ਪਿਓ ਨੂੰ ਟਿਕਾਵਾਂ, ਤੇਰੇ ਨਾਲ ਤਾਂ ਮੈਂ ਫੇਰ ਗੱਲ ਕਰਦੀ ਆ। ਤੇਰਾ ਦੇਖਦੀ ਆ ਮੈਂ ਕੀ ਕਹਿੰਦਾ।
ਬਬਲੀ, ਤੈਨੂੰ ਸੁਣਿਆ ਨਹੀਂ? ਜਲਦੀ ਆ।
ਆਈ ਸਰਦਾਰ ਜੀ, ਆ ਗਈ, ਇੱਕ ਮਿੰਟ। ਹੁਣ ਦੱਸ ਕੀ ਕਰਾਂ ਮੈਂ, ਕੀ ਜਵਾਬ ਦੇਵਾਂ? ਹਾਂਜੀ ਸਰਦਾਰ ਜੀ, ਆ ਗਏ ਤੁਸੀਂ?
ਨਾ ਅੱਜ ਜੋਤ ਇੰਸਟੀਚਿਊਟ ਗਈ ਸੀਗੀ, ਮੈਨੂੰ ਦੱਸ ਦਿੰਦੀ, ਮੈਂ ਵੀ ਨਾਲ ਚਲੇ ਜਾਂਦਾ।
ਸਰਦਾਰ ਜੀ, ਮੈਂ ਵੀ ਕਿੱਥੇ ਜਾਣਾ ਸੀ, ਉਹ ਤਾਂ ਉਹਨਾਂ ਦਾ ਫੋਨ ਆਇਆ। ਮੈਨੂੰ ਲੱਗਦਾ ਉਹਨਾਂ ਨੇ ਪਹਿਲਾਂ ਤੁਹਾਨੂੰ ਹੀ ਲਾਇਆ ਸੀਗਾ, ਤੁਹਾਡਾ ਫੋਨ ਨਹੀਂ ਲੱਗਿਆ ਤਾਂ ਉਹਨਾਂ ਨੇ ਮੈਨੂੰ ਫੋਨ ਕਰਤਾ। ਉਹਦੇ ਫਿਊਚਰ ਬਾਰੇ ਕਹਿੰਦੇ ਅੱਗੋਂ ਕੋਈ ਡਿਸਕਸ ਕਰਨਾ ਸੀ ਤਾਂ ਬੁਲਾਇਆ ਸੀ।
ਨਾ ਆਹੀ ਗੱਲ ਜੇ ਮੈਨੂੰ ਦੱਸ ਦਿੰਦੀ ਜਦ ਮੈਂ ਪੁੱਛਿਆ ਸੀਗਾ, ਮੈਂ ਕਿਹੜਾ ਤੇਰੇ ਦੰਦੀਆਂ ਵੱਢਦੀ ਸੀਗੀ।
ਮੰਮੀ, ਮੈਂ ਗੱਲ ਕਰਦਾ ਤਾਂ ਪਿਆ, ਪਹਿਲਾਂ ਮੈਨੂੰ ਤਾਂ ਗੱਲ ਕਰ ਲੈਣ ਦਿਓ। ਹਾਂ, ਉੱਥੇ ਗਈ ਸੀ, ਕੀ ਕਹਿੰਦੇ ਉਹ? ਕੋਈ ਲਾਮਾ ਲੂਮਾ ਤਾਂ ਨਹੀਂ ਸਰਦਾਰ ਜੀ ਦਾ?
ਨਹੀਂ ਨਹੀਂ ਸਰਦਾਰ ਜੀ, ਲਾਂਬਾ ਲੁੰਬਾ ਕੋਈ ਨਹੀਂ ਆਇਆ, ਉੱਥੇ ਤਾਂ ਸਗੋਂ ਟਿਕਿਆ ਹੋਇਆ ਵਾ। ਮੈਂ ਸਗੋਂ ਉਹਨਾਂ ਨੂੰ ਕਿਹਾ ਸੀ ਵੀ ਅੱਗੇ ਤੋਂ ਡਿਸਕਸ ਕਰਨਾ ਤਾਂ ਇਹਦੇ ਪਾਪਾ ਨਾਲ ਕਰ ਲਿਆ ਕਰੋ। ਤੁਹਾਡਾ ਨੰਬਰ ਮੈਂ ਦੇ ਆਈ ਆ ਉਹਨਾਂ ਨੂੰ ਫਿਰ।
ਚੱਲ ਚੰਗਾ, ਕੋਈ ਨਹੀਂ, ਮੈਂ ਵੀ ਲੰਘਦਾ ਟੱਪਦਾ ਨਾ ਗੇੜਾ ਮਾਰਦਾ ਰਹੂੰਗਾ ਇਹਦੇ ਇੰਸਟੀਚਿਊਟ ਤੇ।
ਤੁਸੀਂ ਹੁਣ ਮੂੰਹ ਹੱਥ ਧੋ ਲਓ, ਫਿਰ ਮੈਂ ਰੋਟੀ ਪਾ ਦਿੰਨੀ ਹਾਂ। ਆਉਂਦੇ ਇਹਨਾਂ ਗੱਲਾਂ 'ਚ ਲੱਗ ਗਏ ਤੁਸੀਂ।
ਚੱਲ ਠੀਕ ਹੈ।
ਨਾ ਮੇਰੇ ਨਾਲ ਜ਼ੁਬਾਨ ਲੜਾਉਣੀ ਆ, ਤੈਨੂੰ ਤਾਂ ਮੈਂ ਦੱਸੂ ਚੰਗੀ ਤਰ੍ਹਾਂ।
ਮਾਤਾ, ਜਿੰਨੇ ਮਰਜ਼ੀ ਪੰਗੇ ਲੈ ਲਾ, ਜਿੱਤਣਾ ਮੈਂ ਹੀ ਆ।
ਪਤਾ ਨਹੀਂ ਕੀ ਸਿੱਟ ਤਾ। ਹਾਏ ਹਾਏ, ਪਾਣੀ ਪਾਣੀ ਕੀਤਾ ਪਿਆ, ਕੀ ਕੀਤਾ ਏ? ਆ ਕੀ ਕੀਤਾ?
ਉਹ ਵੱਡੇ ਮੰਮਾ, ਮੈਂ ਤਾਂ ਖੋਲਦੀ ਪਈ ਸੀ, ਉਹ ਥੱਲੇ ਗਿਰ ਗਈ ਬੋਤਲ।
ਨਾ ਹੱਥ ਟੁੱਟੇ ਆ ਤੇਰੇ? ਕੋਈ ਕੰਮ ਚੱਜ ਨਾਲ ਵੀ ਹੁੰਦਾ ਤੇਰੇ ਤੋਂ?
ਮੰਮਾ, ਮੈਂ ਜਾਣ ਕੇ ਨਹੀਂ ਸੀ ਡੋਲਿਆ।
ਜ਼ਬਾਨ ਲੜਾਉਣੀ ਆ ਮੇਰੇ ਨਾਲ? ਨਾ ਪਤਾ ਨਹੀਂ ਲੱਗਦਾ ਤੈਨੂੰ?
ਨਾ ਕੀ ਗੱਲ ਹੋ ਗਈ, ਇੰਨਾ ਰੋਲਾ ਕਾਹਤੇ ਪਾਇਆ ਵਾ?
ਮੰਮੀ ਵੇਖੋ ਇੱਧਰ, ਚਿੱਕੜ ਚਿੱਕੜ ਕੀਤਾ ਪਿਆ ਇਹਨੇ, ਪਤਾ ਲੱਗਦਾ ਨਹੀਂ ਇਹਨੂੰ ਕਰਨਾ ਕੀ ਹੈ, ਸਾਰਾ ਪਾਣੀ ਡੋਲ ਛੱਡਿਆ।
ਨਹੀਂ ਤੂੰ ਕਿਉਂ ਰੋਨੀ ਆ?
ਵੱਡੇ ਮੰਮਾ ਨੇ ਥੱਪੜ ਮਾਰਿਆ।
ਨਾ ਕੀ ਗੱਲ, ਤੂੰ ਕੁੜੀ ਤੇ ਹੱਥ ਕਿਵੇਂ ਚੱਕਿਆ?
ਮੰਮੀ ਹੱਥ ਨਾ ਚੱਕਾ ਤਾਂ ਹੋਰ ਕੀ ਕਰਾਂ? ਸਾਰੀ ਰਸੋਈ 'ਚ ਪਾਣੀ ਪਾਣੀ ਕੀਤਾ ਪਿਆ, ਇਹਨੂੰ ਪਤਾ ਨਹੀਂ ਲੱਗਦਾ?
ਨੀ ਪਾਣੀ ਹੀ ਡੋਲਿਆ ਵਾ, ਦੁੱਧ ਤਾਂ ਨਹੀਂ। ਬਾਹਰੋਂ ਪੋਚਾ ਲਿਆ ਕੇ ਮਾਰ ਦੇ ਪੋਚਾ। ਨਾਲੇ ਨਾ ਤੂੰ ਇਹ ਨਾ ਸੋਚੀ ਵੀ ਇਹਦੀ ਮਾਂ ਚਲੀ ਜਾਂਦੀ ਹੈ ਤੇ ਮੈਂ ਆਪਣੀਆਂ ਮਨਮਰਜ਼ੀਆਂ ਕਰੂੰਗੀ, ਕੁੱਟੂੰਗੀ ਫੜ ਕੇ ਕੁੜੀ ਨੂੰ। ਇਹਦੀ ਦਾਦੀ ਹੈਗੀ ਆ ਹਜੇ, ਮੈਂ ਆਪੇ ਸਾਂਭੂਗੀ ਇਹਨੂੰ। ਚੱਲ ਆ ਮੇਰੀ ਪੁੱਤ, ਅੰਦਰ ਚੱਲਦੇ ਆਂ ਆਪਾਂ, ਆਪੇ ਤੇਰੀ ਵੱਡੀ ਮੰਮਾ ਲਾਊਗੀ ਪੋਚੇ ਇੱਥੇ। ਮਾਰਦੀ ਆ ਕੁੜੀ ਨੂੰ।
ਨਾ ਆਹ ਕੀ ਗੱਲ, ਜਿਹੜੀ ਮਾਤਾ ਜੰਨਤ ਦਾ ਖਹਿੜਾ ਨਹੀਂ ਸੀ ਛੱਡਦੀ, ਉਹ ਅੱਜ ਜੰਨਤ ਨੂੰ ਬੁੱਕਲ 'ਚ ਲਈ ਬੈਠੀ ਆ। ਆ ਗੱਲ ਤਾਂ ਪਤਾ ਕਰਨੀ ਪੈਣੀ ਆ, ਆ ਮਾਤਾ ਦੇ ਦਿਮਾਗ 'ਚ ਗੇਮ ਕਿਹੜੀ ਚੱਲਦੀ ਪਈ ਆ।
ਆ ਗਈ ਮਨਦੀਪ?
ਹਾਂਜੀ ਮੰਮੀ।
ਆ ਬੈਠ ਮੇਰੇ ਕੋਲੇ, ਆ ਜਾ। ਉਹ ਬਹਿ ਜਾ ਮਨਦੀਪ ਮੇਰੇ ਕੋਲੇ।
ਉਹ ਮੰਮੀ ਜੀ, ਮੈਂ ਪਾਣੀ ਪੀ ਕੇ ਆਈ।
ਪਾਣੀ ਵੀ ਆ ਜਾਂਦਾ ਵਾ, ਦੋ ਘੜੀ ਬੈਠ, ਪਸੀਨਾ ਤਾਂ ਸੁਕਾ ਲਾ, ਇੰਨੀ ਥੱਕੀ ਹਾਰੀ ਆਈ ਆ ਤੂੰ। ਆ ਬੈਠ ਜਾ। ਬਬਲੀ, ਆ ਘੁੱਟ ਕੇ ਪਾਣੀ ਲਿਆਈ ਮਾੜਾ ਜਾ।
ਨਾ ਮਾਤਾ ਨੂੰ ਵੀ ਬੈਠੀ ਬਿਠਾਈ ਨੂੰ ਪਾਣੀ ਚਾਹੀਦਾ। ਲੈ ਆ ਗਈ ਮਨਦੀਪ ਤੂੰ ਵੀ?
ਹਾਂਜੀ ਦੀਦੀ।
ਲਿਆ ਪਾਣੀ। ਆ ਲੈ ਮਨਦੀਪ, ਪਾਣੀ ਪੀ।
ਆਹ ਮਾਤਾ ਨੂੰ ਕੀ ਹੋ ਗਿਆ? ਆ ਸੂਰਜ ਕਿਹੜੇ ਬੰਨੇ ਚੜਿਆ ਅੱਜ?
ਨੀ ਕਿੱਥੇ ਚੱਲੀ ਆ ਹੁਣ?
ਮੰਮੀ, ਮੈਂ ਰਸੋਈ 'ਚ ਦੇਖ ਲਾਂ ਕੋਈ ਕੰਮ ਆ, ਦੀਦੀ ਇਕੱਲੇ ਹੀ ਲੱਗੇ ਹੋਏ ਨੇ ਸਵੇਰ ਦੇ।
ਉਹ ਕਿਤੇ ਨਹੀਂ ਕੁਛ ਕਰਦੀ, ਉਹ ਆਰਾਮ ਹੀ ਕਰਦੀ ਆ ਉਹ ਸਾਰਾ ਦਿਨ। ਤੂੰ ਦਸ ਕੁ ਮਿੰਟ ਨਾ ਬੈਠ ਜਾ, ਕੋਈ ਨਹੀਂ, ਆਰਾਮ ਕਰ ਲਾ। ਸਾਰਾ ਦਿਨ ਉੱਥੇ ਹੱਡ ਤੋੜਦੀ ਆ ਆਪਣੇ, ਤੂੰ ਬੈਠ ਜਾ ਦਸ ਮਿੰਟ।
ਨਾ ਮੰਮੀ ਨੂੰ ਕੀ ਹੋ ਗਿਆ? ਲੱਗਦਾ ਜੋਤੀ ਦੀਆਂ ਗੱਲਾਂ ਦਾ ਅਸਰ ਹੋ ਗਿਆ ਮੰਮੀ ਤੇ। ਸ਼ੁਕਰ ਆ ਰੱਬਾ, ਜੇ ਮੰਮੀ ਬਦਲ ਜਾਣ ਤਾਂ ਸਾਡੇ ਦੋਵਾਂ ਮਾਵਾਂ ਧੀਆਂ ਦੇ ਦਿਨ ਸੁਧਰ ਜਾਣਗੇ।
ਮਨਦੀਪ, ਮਨਦੀਪ।
ਹਾਂਜੀ ਮੰਮੀ।
ਕਿੱਥੇ ਗਵਾਚ ਗਈ ਤੂੰ? ਮੈਨੂੰ ਦੱਸ ਤਾਂ ਜਰਾ ਕੁ, ਆਪਣੀ ਮੰਮੀ ਨੂੰ ਫੋਨ ਕੀਤਾ ਸੀਗਾ? ਠੀਕ ਨੇ ਹੁਣ ਉਹ?
ਮੰਮੀ, ਬਸ ਇਦਾਂ ਹੀ ਨੇ, ਹਾਲੇ ਤਾਂ ਕੋਈ ਫਰਕ ਨਹੀਂ ਹੈਗਾ।
ਚਲ ਠੀਕ ਹੋ ਜਾਣਗੇ। ਮੈਂ ਤਾਂ ਐਂ ਕਹਿੰਦੀ ਸੀਗੀ ਵੀ ਤੂੰ ਚਾਰ ਦਿਨ ਲਾਇਆ ਆਪਣੀ ਮੰਮੀ ਦੇ ਕੋਲੇ।
ਹਾਂਜੀ ਮੰਮੀ, ਮੈਂ ਪਹਿਲਾਂ ਦੁਕਾਨ ਦਾ ਦੇਖ ਲਾਂ, ਜੇ ਛੁੱਟੀ ਮਿਲੂਗੀ ਫੇਰ ਹੀ ਜਾਊਂਗੀ।
ਨਾ ਦੁਕਾਨ ਦਾ ਕੀ ਆ, ਦੋ ਛੁੱਟੀਆਂ ਤਾਂ ਤੈਨੂੰ ਦੇ ਹੀ ਦੇਣਗੇ ਉਹ। ਨਾਲੇ ਮਾਂ ਤੋਂ ਵੱਡੀ ਤਾਂ ਕੋਈ ਚੀਜ਼ ਨਹੀਂ ਹੁੰਦੀ। ਤੂੰ ਨਾ ਆਪਣੀ ਮਾਂ ਦਾ ਪਤਾ ਲੈ।
ਨਹੀਂ ਨਹੀਂ ਮੰਮੀ, ਇੰਨੀਆਂ ਛੁੱਟੀਆਂ ਕਰਕੇ ਕਿੱਥੇ ਸਰਦਾ ਆ? ਅਗਲੇ ਨੇ ਤਾਂ ਛੁੱਟੀਆਂ ਦੇ ਪੈਸੇ ਵੀ ਤਾਂ ਕੱਟਣੇ ਨੇ ਨਾ, ਤੇ ਮੇਰਾ ਫਿਰ ਗੁਜ਼ਾਰਾ ਕਿੱਥੋਂ ਹੋਊਗਾ?
ਚੱਲ ਕੋਈ ਨਾ, ਜੇ ਤੂੰ ਛੁੱਟੀ ਨਹੀਂ ਕਰਨੀ ਤਾਂ ਤੂੰ ਐਂ ਕਰਿਆ ਕਰ, ਰੋਜ਼ ਨਾ ਗੋਲਡੀ ਨਾਲ ਘੰਟਾ ਪਹਿਲਾਂ ਨਿਕਲ ਜਿਆ ਕਰ, ਆਪਦੀ ਮੰਮੀ ਦਾ ਪਤਾ ਲੈ ਕੇ ਫਿਰ ਕੰਮ ਤੇ ਚਲੇ ਜਾਇਆ ਕਰ।
ਹਾਂਜੀ ਮੰਮੀ, ਮੈਂ ਦੇਖਦੀ ਹਾਂ।
ਐਂ ਕਰ, ਜਾ ਫਿਰ ਤੂੰ ਵੀ, ਥੱਕੀ ਹਾਰੀ ਤਾਂ ਆਈ ਆ, ਮੂੰਹ ਹੱਥ ਧੋ ਲਾ, ਨਾਲੇ ਫਿਰ ਤੂੰ ਜੰਨਤ ਨੂੰ ਵੀ ਪੜਾਉਣਾ ਹੋਣਾ ਵਾ।
ਹਾਂਜੀ ਮੰਮੀ।
ਨਾ ਜੇ ਮਾਤਾ ਐਵੇਂ ਹੀ ਇਹਨਾਂ ਮਾਵਾਂ ਧੀਆਂ ਦਾ ਹੇਜ ਕਰਨ ਲੱਗ ਪਈ ਤਾਂ ਮੇਰਾ ਤਾਂ ਇਸ ਘਰ ਦੇ ਵਿੱਚ ਕੁਝ ਨਹੀਂ ਰਹਿਣਾ। ਕਿਤੇ ਸੱਚੀ ਤਾਂ ਨਹੀਂ ਮਾਤਾ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ? ਇਹ ਤਾਂ ਨਹੀਂ ਕਿਤੇ ਮਾਤਾ ਸੱਚੀ ਬਦਲ ਗਈ ਹੋਵੇ? ਵਾਹਿਗੁਰੂ ਵਾਹਿਗੁਰੂ, ਇਹ ਕੀ ਹੋ ਗਿਆ?